ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੀ ਹੀ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਕਿ ਅੱਜ ਚਾਰ ਸੌ ਚੌਵੀਵਾਂ ਦਿਨ ਹੈ। ਭਾਈ ਗੁਰਜੀਤ ਸਿੰਘ ਖਾਲਸਾ ਜਿਹੜੇ ਟਾਵਰ ਦੇ ਉੱਪਰ ਚੜ੍ਹ ਕੇ ਸੰਘਰਸ਼ ਕਰ ਰਹੇ ਨੇ ਕਿ ਸਾਰੇ ਧਰਮ ਗ੍ਰੰਥਾਂ ਦੀ ਇੱਜ਼ਤ ਮਾਣ ਪੰਜਾਬ ਵਿੱਚ ਬਹਾਲ ਰਹਿ ਸਕੇ। ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਜੋ ਪਿਛਲੇ ਕਰੀਬ ਚੌਦਾਂ ਮਹੀਨਿਆਂ ਤੋਂ, ਆ ਬਾਰਾਂ ਤਰੀਕ ਨੂੰ ਚੌਦਾਂ ਮਹੀਨੇ ਪੂਰੇ ਹੋ ਜਾਣੇ ਨੇ, ਤੇ ਉਹ ਭਾਈ ਗੁਰਜੀਤ ਸਿੰਘ ਖਾਲਸਾ ਜਿਹੜੇ ਟਾਵਰ ਤੇ ਬੈਠੇ ਸਨ, ਕਈ ਵਾਰ ਉਹਨਾਂ ਦੀ ਸਿਹਤ ਵਿਗੜੀ, ਅੱਜ ਫਿਰ ਬੜੀ ਬੁਰੀ ਤਰ੍ਹਾਂ ਸਿਹਤ ਵਿਗੜੀ ਹੋਈ ਹੈ। ਅੱਜ ਪਟਿਆਲਾ ਵਿਖੇ ਮੀਟਿੰਗਾਂ ਦਾ ਵੀ ਸਿਲਸਿਲਾ ਚੱਲਦਾ ਪਿਆ ਸੀਗਾ, ਜੋ ਇੱਕ ਜਨਵਰੀ ਤੋਂ ਜੋ ਮਾਰਚ ਲੈ ਕੇ ਜਾਣਾ ਹੈ, ਪਰ ਮਨ ਬੜਾ ਪਰੇਸ਼ਾਨੀ ਦੇ ਵਿੱਚ। ਰਾਮ ਸਿੰਘ ਰਾਣਾ ਹੋਰਾਂ ਨੇ ਵੀ ਗੱਲ ਕੀਤੀ ਹੈ, ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲਿਆਂ, ਹੋਰ ਮਹਾਂਪੁਰਖਾਂ ਨੇ ਵੀ ਇਸ ਪਰਥਾਏ ਆਪਣੇ ਵਿਚਾਰ ਦਿੱਤੇ ਨੇ। ਅੱਜ ਮੈਂ ਸਮਝਦਾ ਕਿ ਸਰਕਾਰ ਨੂੰ ਸੁਚੇਤ ਹੋਣਾ ਚਾਹੀਦਾ ਕਿ ਇੰਨੀ ਜ਼ਾਲਮ ਤਾਂ ਨਹੀਂ ਸਰਕਾਰ ਹੋਣੀ ਚਾਹੀਦੀ ਕਿ ਉਹ ਆਪਣੀ ਕਿਸੇ ਹਉਮੈ ਹੰਕਾਰ ਦੇ ਵਾਸਤੇ ਜਾਂ ਕ੍ਰੈਡਿਟ ਲੈਣ ਦੇ ਵਾਸਤੇ ਹੀ ਕਿ ਇਸ ਗੱਲ ਵੱਲ ਧਿਆਨ ਹੀ ਨਹੀਂ ਦੇ ਰਹੀ। ਬੜਾ ਦੁੱਖ ਹੈ ਮੁੱਖ ਮੰਤਰੀ ਸਾਹਿਬ, ਤੁਹਾਡੇ ਤੋਂ ਸਾਨੂੰ ਬੜੀਆਂ ਉਮੀਦਾਂ ਸੀਗੀਆਂ, ਪਰ ਤੁਸੀਂ ਸਾਨੂੰ ਬੇਉਮੀਦ ਕਰੀ ਜਾ ਰਹੇ ਹੋ, ਕਿਉਂਕਿ ਇੱਕ ਵਾਰੀ ਪੰਖੇਰੂ ਉੱਡ ਗਏ ਤੇ ਫੇਰ ਆਪਣੇ ਕਿਸੇ ਦੇ ਪੱਲੇ ਵੀ ਕੱਖ ਨਹੀਂ ਰਹਿ ਜਾਣਾ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ, ਭਗਵੰਤ ਸਿੰਘ ਮਾਨ ਹੋਰਾਂ ਨੂੰ, ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਬੇਨਤੀ ਕਰਦਾ, ਡਾਕਟਰ ਇੰਦਰਬੀਰ ਸਿੰਘ ਨਿੱਜਰ ਜਿਹੜੇ ਸਿਲੈਕਟ ਕਮੇਟੀ ਦੇ ਚੇਅਰਮੈਨ ਨੇ। ਦੇਖੋ, ਬੜਾ ਵੱਡਾ ਇੱਕ ਬਹੁਤ ਵੱਡਾ ਕਲੰਕ ਜਿਹਾ ਲੱਗ ਜਾਣਾ ਸਾਡੇ ਸਾਰਿਆਂ ਤੇ ਹੀ। ਜੇ ਤੁਸੀਂ ਕਾਨੂੰਨ ਬਣਾਉਣਾ ਹੀ ਹੈ ਤੇ ਬਣਾ ਦਿਓ ਭਾਈ। ਇੱਕ ਬੰਦਾ ਕਾਨੂੰਨ ਮੰਗਦਾ ਮੰਗਦਾ ਮਰ ਜੇ ਤੇ ਤੁਸੀਂ ਉਹਨਾਂ ਨੂੰ ਉਡੀਕਦੇ ਪਏ ਹੋ ਵੀ ਜਿਨ੍ਹਾਂ ਨੂੰ ਕੋਈ ਲੱਥੀ ਚੜ੍ਹੀ ਨਹੀਂ। ਇਹ ਤਾਂ ਫਿਰ ਬਿਲਕੁਲ ਗਲਤ ਗੱਲ ਹੈ ਨਾ, ਮਤਲਬ ਇਹ ਤਾਂ ਸ਼ੋਸ਼ਣ ਹੋ ਰਿਹਾ ਫਿਰ ਕਿ ਤੁਹਾਨੂੰ ਛੇ ਮਹੀਨੇ ਦਾ ਸਮਾਂ ਦੇ ਦਿੱਤਾ, ਤੁਹਾਨੂੰ ਜਦੋਂ ਵੀ ਜਾ ਕੇ ਮਿਲਦੇ ਆ ਇਹੀ ਗੱਲ, ਇੱਕੋ ਹੀ ਗੱਲ ਸੁਣਨ ਚ ਆਉਂਦੀ ਹੈ ਵੀ ਛੇ ਮਹੀਨੇ ਦਾ ਸਮਾਂ ਜੇ ਹੈਗਾ। ਉਹ ਮੈਂ ਸਮਝਦਾ ਛੇਆਂ ਚੋਂ ਵੀ ਹੁਣ ਪੰਜ ਤਾਂ ਲੰਘ ਗਏ, ਤੇ ਹੁਣ ਉਹਨੂੰ ਸਮ ਅਪ ਕਰ ਦਿਓ ਭਾਈ।
ਹੁਣ ਕੀ ਆਖੀਏ ਤੁਹਾਨੂੰ? ਤੇ ਮੈਂ ਇਸ ਮੌਕੇ ਪੰਥ ਦੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਭਾਈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਸਾਰਿਆਂ ਦੇ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ, ਉਹਨਾਂ ਨੂੰ ਬੇਨਤੀ ਹੈ, ਆਓ ਹੁਣ ਤਗੜੇ ਹੋ ਕੇ ਇਹ ਕਾਰਜ ਕਰਵਾ ਲਈਏ। ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ, ਉਹਨਾਂ ਨੂੰ ਬੇਨਤੀ ਹੈ। ਹੋਰ ਵੀ ਸਾਰੇ ਤਖਤਾਂ ਵਾਲੇ ਜਥੇਦਾਰ ਸਾਹਿਬਾਨ ਨੂੰ ਬੇਨਤੀ, ਸਾਰੇ ਪ੍ਰਚਾਰਕਾਂ ਨੂੰ ਬੇਨਤੀ ਹੈ ਭਾਈ, ਰੱਬ ਨਾ ਕਰੇ ਕੋਈ ਇਦਾਂ ਦਾ ਭਾਣਾ ਵਰਤ ਗਿਆ ਤੇ ਫਿਰ ਖਾਸ ਤੌਰ ਤੇ ਮੇਰੀ ਉਹਨਾਂ ਤੱਕ ਵੀ ਬੇਨਤੀ ਹੈ ਜਿਹੜੇ ਅਜੇ ਪਿਛਲੇ ਚੌਦਾਂ ਮਹੀਨਿਆਂ 'ਚ ਇੱਕ ਵਾਰੀ ਵੀ ਸਮਾਣੇ ਨਹੀਂ ਆਏ। ਹੂੰ ਦੁਨੀਆ ਤੁਸੀਂ ਘੁੰਮ ਲੈਂਦੇ ਹੋ, ਆ ਜਿਹੜੇ ਜਹਾਜ਼ਾਂ 'ਚ ਹੁਣੇ ਵੀਡੀਓ ਪਾ ਰਹੇ ਸੀ ਕੱਲ ਪਰਸੋਂ ਦੀ ਕਿ ਉੱਥੇ ਉਹ ਜਹਾਜ਼ ਵਾਲਿਆਂ ਨੇ ਇੱਥੇ ਹੀ ਭੇਜ ਦਿੱਤਾ, ਸਪੈਸ਼ਲ ਚਾਰਟਰਡ ਪਲੇਨ 'ਚ ਆ ਗਏ ਨੇ। ਮੈਂ ਉਹਨਾਂ ਸਾਰੇ ਸਾਡੇ ਬੜੇ ਸਤਿਕਾਰਯੋਗ ਰਾਗੀ ਸਾਹਿਬਾਨ ਨੂੰ ਬੇਨਤੀ ਕਰਦਾ ਭਾਈ, ਇੱਕ ਗੇੜਾ ਇੱਥੇ ਵੀ ਮਾਰ ਲਓ। ਇੱਥੇ ਇੱਕ ਗਰੀਬ ਸਿੱਖ ਮਰਦਾ ਪਿਆ, ਮਰਦਾ ਵੀ ਕੋਈ ਨਿੱਜ ਵਾਸਤੇ ਨਹੀਂ ਮਰਦਾ ਪਿਆ, ਗੁਰੂ ਵਾਸਤੇ ਮਰਦਾ ਪਿਆ। ਉਹੀ ਗੁਰੂ ਹੈ ਜਿਹਦੀ ਗੁਰਬਾਣੀ ਤੁਸੀਂ ਸਾਰੇ ਪੜ੍ਹਦੇ ਹੋ, ਉਹੀ ਗੁਰੂ ਹੈ ਜਿਹਦੀ ਸਾਰੇ ਕਥਾ ਵਿਚਾਰਾਂ ਕਰਕੇ ਬੜੇ ਬੜੇ ਵੱਡੇ ਕਥਾਵਾਚਕ ਬਣੇ ਨੇ, ਬੜੇ ਬੜੇ ਵੱਡੇ ਵੱਡੇ ਰਾਗੀ ਸਿੰਘ ਬਣ ਗਏ ਨੇ। ਪਰ ਜੇ ਗੁਰੂ ਦੀ ਅਜ਼ਮਤ ਦੇ ਵਾਸਤੇ ਜਿਹੜਾ ਕਾਰਜ ਭਾਈ ਗੁਰਜੀਤ ਸਿੰਘ ਖਾਲਸਾ ਕਰ ਰਿਹਾ, ਅੱਜ ਮੇਰੀ ਜਦੋਂ ਗੱਲ ਹੋਈ ਹੈ ਭਾਈ ਗੁਰਜੰਟ ਸਿੰਘ ਨਾਲ ਤੇ ਉਹਨੇ ਦੱਸਿਆ ਕਿ ਉੱਪਰ ਚੜ੍ਹਨ ਤੋਂ ਪਹਿਲਾਂ ਹੀ ਉਹ ਬੇਹੋਸ਼ੀ ਦੀ ਹਾਲਤ ਵਿੱਚ ਸੀ, ਕਿਉਂਕਿ ਉਹ ਥੋੜਾ ਹਨੇਰੇ ਹੋਏ ਚੜ੍ਹਿਆ ਤੇ ਉਹ ਕਹਿੰਦਾ ਕੋਈ ਲਾਈਟ ਵੀ ਨਹੀਂ ਸੀ ਜਗਦੀ ਪਈ। ਇੱਥੋਂ ਇਹ ਪਤਾ ਲੱਗਦਾ ਕਿ ਉਹ ਕਿਤੇ ਦਿਨ ਵੇਲੇ ਬੇਹੋਸ਼ ਹੋ ਗਏ, ਕਿਉਂਕਿ ਉੱਥੇ ਛੋਟੀ ਜਿਹੀ ਬੈਟਰੀ ਰੱਖੀ ਹੋਈ ਹੈ, ਉਹਦੇ ਨਾਲ ਛੋਟੀ ਲਾਈਟ ਜਿਹੀ ਜਗ ਜਾਂਦੀ ਹੈ ਵੀ ਚਲੋ ਦੀਵੇ ਜਿਹੀ ਲੋ ਘੱਟੋ ਘੱਟ ਉੱਥੇ ਉੱਤੇ ਹੋਏ। ਆਪਾਂ ਸਾਰੇ ਦੇਖੋ, ਹੁਣ ਪਿੱਛੇ ਵੀ ਮੈਂ ਇੱਕ ਦਿਨ ਗੱਲ ਕੀਤੀ ਸੀ ਕਿ ਪੋਹ ਦਾ ਮਹੀਨਾ ਚੜ੍ਹਨ ਵਾਲਾ ਕੁਝ ਦਿਨਾਂ ਤੱਕ, ਹਨਾ, ਤੇ ਪੋਹ ਦਾ ਮਹੀਨਾ ਤੇ ਠੰਡਾ ਬੁਰਜ ਸਾਨੂੰ ਕਿਸੇ ਨੂੰ ਨਹੀਂ ਭੁੱਲਦਾ। ਪਰ ਜੇ ਕੋਈ ਗੁਰੂ ਦਾ ਪਿਆਰਾ ਸਿੱਖ, ਕੋਈ ਗੁਰੂ ਦਾ ਸ਼ਰਧਾਵਾਨ ਸਿੱਖ ਉਸ ਠੰਡੇ ਬੁਰਜ ਵਰਗੀ ਠੰਡ ਆਪਣੇ ਉੱਤੇ ਝੱਲਦਾ ਪਿਆ, ਉਹ ਵੀ ਗੁਰੂ ਸਾਹਿਬ ਦੀ ਸ਼ਾਨ ਦੇ ਵਾਸਤੇ, ਤਾਂ ਭਾਈ ਕੀ ਸਾਡਾ ਉਹਦੇ ਹੱਕ ਦੇ ਵਿੱਚ ਬੋਲਣਾ ਨਹੀਂ ਬਣਦਾ? ਬੜੀਆਂ ਬੜੀਆਂ ਪੰਥ ਦੀਆਂ ਸ਼ਖਸੀਅਤਾਂ ਇਸ ਵੇਲੇ ਲਾਈਵ 'ਚ ਜੁੜੀਆਂ ਨੇ, ਮੈਂ ਉਹਨਾਂ ਸਾਰਿਆਂ ਦਾ ਸਵਾਗਤ ਕਰਦਾ। ਮੈਂ ਸਭ ਨੂੰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਭਾਈ।
ਵੈਸੇ ਤਾਂ ਇਹ ਗੱਲਾਂ ਕਰਨ ਦੀ ਲੋੜ ਨਹੀਂ ਸੀ ਪੈਣੀ ਚਾਹੀਦੀ, ਪਰ ਪੈ ਰਹੀ ਆ ਭਾਈ। ਹੁਣ ਕੀ ਜਵਾਬ ਦੇਵਾਂਗੇ ਆਪਾਂ ਉਹਦੇ ਪਰਿਵਾਰ ਨੂੰ, ਕੀ ਜਵਾਬ ਦੇਵਾਂਗੇ ਭਾਈ? ਪੰਥ ਦੀਆਂ ਬੜੀਆਂ ਬੜੀਆਂ ਵੱਡੀਆਂ ਆਪਾਂ ਸਾਰੇ ਡੀਂਗਾਂ ਮਾਰਨ ਵਾਲੇ ਆ। ਜੇ ਰੱਬ ਨੇ ਕੋਈ ਤਾਕਤ ਦਿੱਤੀ ਹੋਏ ਨਾ ਤੇ ਉਹਦਾ ਵੀ ਦਸਵੰਧ ਕੱਢਣਾ ਬਣਦਾ। ਬੜੀਆਂ ਬੜੀਆਂ ਵੱਡੀਆਂ ਸ਼ਖਸੀਅਤਾਂ ਨੇ, ਅਸੀਂ ਤਾਂ ਉਸ ਮਾਲਕ ਦੇ ਦਰ ਦੇ ਲਾਲੇ ਗੋਲੇ ਆ। ਬੜੀਆਂ ਬੜੀਆਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਨੇ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਹਾਡੀ ਕਲਮ ਦੇ ਵਿੱਚ ਬਹੁਤ ਵੱਡੀ ਤਾਕਤ ਹੈ, ਤੁਹਾਡੇ ਬੋਲਾਂ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਮੈਂ ਅਖਬਾਰਾਂ ਵਾਲੇ, ਵੱਡੇ ਵੱਡੀਆਂ ਅਖਬਾਰਾਂ, ਟਾਈਮਜ਼ ਆਫ ਇੰਡੀਆ, ਅੱਜ ਮੈਨੂੰ ਫੋਨ ਵੀ ਆਇਆ ਸੀ ਭਰਤ ਖੰਨਾ ਜੀ ਦਾ, ਹੋਰ ਵੀ Times of India, Hindustan Times, Indian Express, the Tribune, Hindi ਦੀਆਂ ਕਿੱਡੀਆਂ ਕਿੱਡੀਆਂ ਅਖਬਾਰਾਂ ਨੇ, ਪੰਜਾਬੀ ਦੀਆਂ ਵੱਡੀਆਂ ਵੱਡੀਆਂ ਅਖਬਾਰਾਂ, ਅਜੀਤ, ਜਗਬਾਣੀ, ਅਮਰ ਉਜਾਲਾ, ਦੈਨਿਕ ਭਾਸਕਰ, ਦੈਨਿਕ ਜਾਗਰਣ, ਦੈਨਿਕ ਸਵੇਰਾ। ਭਾਈ ਕੀ ਅਜੇ ਵੀ ਉਹ ਬੰਦਾ ਤੁਹਾਡੀ ਸਪੈਸ਼ਲ ਸਟੋਰੀ ਦਾ ਹੱਕਦਾਰ ਨਹੀਂ? ਮੈਂ ਆਪਣੇ ਸਾਰੇ ਪੱਤਰਕਾਰ ਭਰਾਵਾਂ ਨੂੰ ਪੁੱਛਦਾ ਕਿ ਆਪਾਂ ਅਕਸਰ ਕਈ ਵਾਰੀ ਆਫ the record ਗੱਲ ਕਰਦੇ ਆਂ ਵੀ ਫਲਾਣਾ ਮੋਰਚਾ ਫੇਲ ਹੋ ਗਿਆ, ਫਲਾਣਾ ਵਿਕ ਗਿਆ, ਫਲਾਣਾ ਇਦਾਂ ਹੋ ਗਿਆ। ਭਾਈ ਜੇ ਕੋਈ ਨਹੀਂ ਵਿਕਿਆ ਤੇ ਫਿਰ ਉਹਦੇ ਨਾਲ ਖਲੋਣਾ ਤਾਂ ਬਣਦਾ ਹੈ ਕਿ ਨਹੀਂ? ਜੇ ਕੋਈ ਨਹੀਂ ਵਿਕਿਆ, ਜੇ ਕੋਈ ਆਪਣੇ ਗੁਰੂ ਦੇ ਵਾਸਤੇ ਜੂਝਦਾ ਪਿਆ ਤੇ ਫਿਰ ਉਸ ਜੂਝਦੇ ਦੇ ਜੇ ਉਹ ਬੋਲੇ ਸੋ ਨਿਹਾਲ ਬੋਲਦਾ, ਮਗਰ ਸਤਿ ਸ੍ਰੀ ਅਕਾਲ ਤਾਂ ਬੋਲ ਲਿਆ ਕਰੀਏ ਭਾਈ। ਭਾਈ ਸ਼ਮਸ਼ੇਰ ਸਿੰਘ ਅੰਮ੍ਰਿਤਸਰ ਵਾਲੇ, ਮੈਨੂੰ ਲੱਗਦਾ ਕਿ ਭਾਈ ਸਾਹਿਬ ਆਪਣੇ ਫਰਾਂਸ ਵਾਲੇ ਨੇ ਸਿੰਘ, ਉਹਨਾਂ ਨੇ ਲਿਖਿਆ ਕਿ ਭਾਈ ਗੁਰਪ੍ਰੀਤ ਸਿੰਘ ਜੀ, ਸਾਡੇ ਵਾਸਤੇ ਕਾਨੂੰਨ ਅਸੂਲ ਨਿਆਂ ਬੜਾ ਔਖਾ ਤੇ ਲੰਮਾ, ਮਤਲਬ ਦਰਵਾਜ਼ੇ ਬੰਦ ਦੇ ਬਰਾਬਰ ਹਨ ਵੀਰ ਜੀ, ਹੱਥਾਂ ਬਾਝ ਕਰਾਰਿਆਂ ਵੈਰੀ ਨਾ ਹੋਵਣ ਮਿੱਤ ਜੀ। ਗੱਲ ਤਾਂ ਭਾਈ ਸਾਹਿਬ ਤੁਹਾਡੀ ਸਹੀ ਆ, ਪਰ ਹੁਣ ਕਰਾਰੇ ਹੱਥ ਹੁਣ ਕੋਈ ਇੱਥੇ ਤਾਂ ਮੋਰਚੇ ਤੇ ਮੋਰਚੇ ਤੇ ਹੀ ਨਹੀਂ ਆ ਰਹੇ, ਤੇ ਹੁਣ ਕਰਾਰੇ ਹੱਥਾਂ ਦੀਆਂ ਗੱਲਾਂ ਆਪਾਂ ਕਿੱਦਾਂ ਕਰਾਂਗੇ, ਹਨਾ?
ਸੋ ਤੁਹਾਡੇ ਜਜ਼ਬਾਤਾਂ ਨੂੰ ਅਸੀਂ ਸਮਝਦੇ ਹਾਂ ਜੀ। ਭਾਈ ਕੁਲਵਿੰਦਰ ਸਿੰਘ ਸਿੱਧੂ, ਸਰਕਾਰ ਅਤੇ ਸਿੱਖ ਜਥੇਬੰਦੀਆਂ ਪੰਥ ਦੇ ਲੀਡਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਾਂ ਫਿਰ ਗੁਰਜੀਤ ਸਿੰਘ ਫੌਜੀ ਦੀ ਸ਼ਹਾਦਤ ਦੀ ਉਡੀਕ ਕਰ ਰਹੇ ਨੇ। ਕੁਲਵਿੰਦਰ ਸਿੰਘ ਸਿੱਧੂ ਇਹ ਪ੍ਰਧਾਨ ਨੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਮਾਣੇ ਦੇ। ਇਹ ਮੋਰਚੇ ਦੇ ਨਾਲ ਜੁੜੇ ਹੋਏ ਉਹ ਲੋਕ ਨੇ ਜਿਨ੍ਹਾਂ ਦੇ ਅੰਦਰ ਦਰਦ ਹੈ। ਹੋਰ ਵੀ ਜਿਹੜੇ ਵੀਰ ਕੋਈ ਇਸ ਵੇਲੇ ਸੁਣਦੇ ਪਏ ਹੋ, ਤੁਸੀਂ ਕੋਈ ਆਪਣਾ ਸੁਨੇਹਾ ਲਿਖ ਕੇ ਪਾਉਣਾ ਚਾਹੁੰਦੇ ਹੋ, ਜਸਵਿੰਦਰ ਸਿੰਘ ਪ੍ਰਚਾਰਕ ਉਹ ਵੀ ਜੁੜੇ ਨੇ, ਵਾਹਿਗੁਰੂ ਲਿਖਦੇ ਨੇ, ਤੇ ਰਿੰਕੂ ਸਰਦਾਰ ਜੀ ਉਹ ਵੀ ਇਸ ਵੇਲੇ ਜੁੜੇ ਹੋਏ ਨੇ। ਹੋਰ ਵੀ ਕਈ ਸਾਰੇ ਸਿੰਘ ਜੁੜੇ ਨੇ, ਜਰਨੈਲ ਸਿੰਘ ਬਸਰਾਵਾ, ਦਮਨਪ੍ਰੀਤ ਸਿੰਘ, ਸੋ ਬਹੁਤ ਸਾਰੇ ਵੀਰ ਇਸ ਵੇਲੇ ਜੁੜੇ ਨੇ। ਭਾਈ ਗੱਲ ਤਾਂ ਇੱਕੋ ਹੀ ਹੈ, ਛੋਟੀ ਜਿਹੀ ਗੱਲ ਆ, ਕੋਈ ਬਹੁਤਾ ਮਤਲਬ ਕਿ ਕੋਲ ਜ਼ਬਰੇ ਦਾ ਸਵਾਲ ਤਾਂ ਹੈ ਨਹੀਂ। ਅੱਜ ਕਿਹਨੂੰ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਬੇਅਦਬੀਆਂ ਪਿਛਲੇ ਦਸ ਸਾਲਾਂ ਤੋਂ ਬੜਿਆਂ ਨਿਰੰਤਰ ਹੋ ਰਹੀਆਂ ਨੇ, ਕਿ ਉਹਨਾਂ ਨੂੰ ਡੱਕਣ ਦੇ ਵਾਸਤੇ ਕੋਈ ਕਾਨੂੰਨ ਜਿਹੜਾ ਉਹ ਹੋਣਾ ਚਾਹੀਦਾ। ਜਿਹੜੀਆਂ ਹਕੀਕਤਾਂ ਜੇ ਤੁਹਾਡੇ ਨਾਲ ਸਾਂਝੀਆਂ ਕਰੀਏ ਫਿਰ ਮਨ ਜਜ਼ਬਾਤ ਦੇ ਵਿੱਚ ਉਸ ਰੂਪ ਦੇ ਵਿੱਚ ਹੋ ਜਾਂਦਾ, ਪਰ ਫਿਰ ਵੀ ਮੈਂ ਸਮਝਦਾ ਕਿ ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ ਹੈ ਕਿ ਆਪਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਾਨ ਦੇ ਵਾਸਤੇ ਘੱਟੋ ਘੱਟ ਆਪਣੇ ਮੂੰਹੋਂ ਕੁਝ ਬੋਲ ਤਾਂ ਕੱਢ ਲਈਏ। ਪੰਥਕ ਹਸਤੀਆਂ ਨੂੰ ਖਾਸ ਤੌਰ ਤੇ ਮੈਂ ਬੇਨਤੀ ਕਰਦਾ, ਪੰਥ ਦੇ ਮਹਾਨ ਕੀਰਤਨੀਏ ਭਾਈ ਹਰਜਿੰਦਰ ਸਿੰਘ ਜੀ, ਪੰਥ ਦੇ ਮਹਾਨ ਕਥਾਵਾਚਕ ਗਿਆਨੀ ਪਿੰਦਰਪਾਲ ਸਿੰਘ ਜੀ, ਪੰਥ ਦੇ ਮਹਾਨ ਸਾਡੇ ਪ੍ਰਚਾਰਕ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਗਿਆਨੀ ਹਰਪਾਲ ਸਿੰਘ ਜੀ, ਬਹੁਤ ਵੱਡੀਆਂ ਵੱਡੀਆਂ ਹਸਤੀਆਂ ਮੌਜੂਦ ਨੇ ਜਿਹੜੀਆਂ ਆਪਣੇ ਪੇਜ ਦੇ ਉੱਤੇ, ਆਪਣੇ ਫੇਸਬੁੱਕ ਤੇ, ਆਪਣੇ ਕਿਸੇ ਵੀ ਲੈਵਲ ਤੇ ਜਾਂ ਆਪਣੀ ਸਟੇਜ ਦੇ ਉੱਤੇ ਜੇ ਕੁਝ ਬੋਲਣ ਤੇ ਲੱਖਾਂ ਸੰਗਤਾਂ ਉਹਨਾਂ ਨੂੰ ਸੁਣਦੀਆਂ ਨੇ। ਭਾਈ ਅਸੀਂ ਤਾਂ ਬੜਾ ਜ਼ੋਰ ਲਾ ਰਹੇ ਹਾਂ ਕਰੀਬ ਪਿਛਲੇ ਚੌਦਾਂ ਮਹੀਨਿਆਂ ਤੋਂ, ਜਦੋਂ ਤੋਂ ਸਾਨੂੰ ਪਤਾ ਲੱਗਾ ਅਸੀਂ ਉਦੋਂ ਤੋਂ ਹੀ ਇਸ ਮੋਰਚੇ ਦੇ ਨਾਲ ਜੁੜੇ ਸੀ ਤੇ ਹੁਣ ਤਾਂ ਲੰਬੇ ਅਰਸੇ ਤੋਂ ਇਹਨੂੰ ਪੰਜਾਬ ਵਿਧਾਨ ਸਭਾ ਤੱਕ ਲਿਜਾਣ ਦੇ ਵਾਸਤੇ ਵੀ ਕੋਸ਼ਿਸ਼ਾਂ ਕੀਤੀਆਂ, ਸੈਸ਼ਨ ਵੀ ਹੋ ਗਿਆ। ਮੁੱਖ ਮੰਤਰੀ ਸਾਹਿਬ ਨੂੰ ਵੀ ਉਦੋਂ ਪੁੱਛਿਆ ਸੀ ਫਤਿਹਗੜ੍ਹ ਆਪਣਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ। ਅਸੀਂ ਤਾਂ ਜਿੰਨੇ ਜੋਗੇ ਹੈ ਭਈ ਅਸੀਂ ਤਾਂ ਆਪਣਾ ਰੋਲ ਅਦਾ ਕਰਦੇ ਪਈ, ਪਰ ਤੁਸੀਂ ਵੀ ਥੋੜਾ ਜਿਹਾ ਤੁਸੀਂ ਵੀ ਆਪਣਾ ਰੋਲ ਅਦਾ ਕਰੋ।
ਸਮਾਂ ਸਾਡੇ ਹੱਥੋਂ ਨਿਕਲ ਨਾ ਜਾਏ। ਅੱਜ ਦੀ ਜਦੋਂ ਮੈਂ ਤਸਵੀਰ ਵੇਖੀ ਆ ਭਾਈ ਗੁਰਜੀਤ ਸਿੰਘ ਖਾਲਸਾ ਦੀ, ਤੇ ਬਿਲਕੁਲ ਫਿੱਕਾ ਬੱਗਾ ਰੰਗ ਹੋਇਆ ਪਿਆ, ਬੁੱਲ ਜਿਹੜੇ ਨੇ ਚਿੱਟੇ ਹੋਏ ਪਏ ਨੇ, ਇੱਕ ਸੌ ਚਾਰ ਦੇ ਕਰੀਬ ਬੁਖਾਰ ਹੈ, ਦੋ ਸੌ ਪਚਵੰਜਾ, ਇੱਕ ਸੌ ਤਿਰਾਸੀ ਉਹਨਾਂ ਦਾ ਬੀਪੀ ਚੱਲਦਾ ਪਿਆ। ਅਗਸਤ ਮਹੀਨੇ 'ਚ ਇੱਕ ਵਾਰੀ ਇਦਾਂ ਸਿਹਤ ਵਿਗੜੀ ਸੀ ਉਹਨਾਂ ਦੀ ਜਿੱਦਾਂ ਹੁਣ ਵਿਗੜੀ ਪਈ ਹੈ। ਬੁਖਾਰ ਵੀ ਹੈ, ਸ਼ੂਗਰ ਵੀ ਰਾਈਜ਼ ਕੀਤੀ ਹੋਈ ਹੈ, ਦਵਾਈ ਫਿਰ ਉਹਨਾਂ ਛੱਡ ਦਿੱਤੀ ਹੈ। ਸਰਕਾਰ ਦੀ ਇਸ ਨਿਰਦਈ ਪੁਣੇ ਨੂੰ ਤੱਕਦੇ ਹੋਏ ਮੈਂ ਬੇਨਤੀ ਕਰਦਾ ਭਾਈ ਮੁੱਖ ਮੰਤਰੀ ਸਾਹਿਬ, ਦੇਖੋ ਮਰਦਾਂ ਦੀ ਜ਼ੁਬਾਨ ਬੜੀ ਵੱਡੀ ਹੁੰਦੀ ਹੈ ਤੇ ਤੁਸੀਂ ਸਾਨੂੰ ਇੱਕ ਜ਼ੁਬਾਨ ਦਿੱਤੀ ਸੀ ਜਦੋਂ ਅਠਾਈ ਜੂਨ ਨੂੰ ਤੁਹਾਡੇ ਗ੍ਰਹਿ ਵਿਖੇ ਮੀਟਿੰਗ ਹੋਈ ਸੀ। ਅਸੀਂ ਪੰਜ ਸਿੰਘ ਆਏ ਸੀਗੇ, ਦਾਸ ਦੇ ਨਾਲ ਹੋਰ ਪੰਜ ਸਿੰਘ, ਭਾਈ ਭੁਪਿੰ ਭਰਪੂਰ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ ਘੱਗਾ, ਭਾਈ ਤਲਵਿੰਦਰ ਸਿੰਘ ਜੀ, ਭਾਈ ਰਣਜੀਤ ਸਿੰਘ ਜੀ, ਅਸੀਂ ਪੰਜ ਸਿੰਘ। ਤੁਸੀਂ ਉਦੋਂ ਗੱਲ ਕੀਤੀ ਸੀ ਕਿ ਜਾ ਕੇ ਭਾਈ ਗੁਰਜੀਤ ਸਿੰਘ ਨੂੰ ਕਹੋ ਕਿ ਜਿਹੜਾ ਸੁਪਨਾ ਤੂੰ ਲਿਆ ਬੇਮਿਸਾਲ ਸਜ਼ਾ ਦਾ, ਉਹ ਸੁਪਨਾ ਆਪਣੇ ਜਿਉਂਦੇ ਜੀ ਵੇਖ। ਭਾਈ ਫਿਰ ਹੁਣ ਕਿਉਂ ਹੁਣ ਆਪਣੀ ਜ਼ੁਬਾਨ ਪੂਰੀ ਕਰਦੇ ਹੋ ਕਿ ਹੁਣ ਉਹਨੂੰ ਮਰਨ ਲਈ ਛੱਡ ਦਿੱਤਾ ਹੈ? ਹੂੰ ਬੜਾ ਮਨ ਉਦਾਸ ਹੈ। ਮੈਂ ਬੇਨਤੀ ਕਰਦਾ ਪੰਥਕ ਹਿਤੈਸ਼ੀਆਂ ਨੂੰ, ਵੇਖੋ ਇਹ ਕੋਈ ਰਾਜਨੀਤੀ ਦਾ ਏਜੰਡਾ ਨਹੀਂ ਹੈ, ਇਹ ਤਾਂ ਮੈਂ ਸਮਝਦਾ ਸਾਰੇ ਹੀ ਪੰਜਾਬੀਆਂ ਨੂੰ, ਸਾਡੇ ਰਾਮ ਸਿੰਘ ਰਾਣਾ ਜੀ ਉਹ ਗੱਲ ਕਰਦੇ ਹੁੰਦੇ ਕਿ ਉਹ ਤਾਂ ਹੁਣ ਸਾਰੇ ਧਰਮ ਗ੍ਰੰਥਾਂ ਵਾਸਤੇ ਲੜਦਾ ਪਿਆ ਵੀ ਹੁਣ ਬਾਕੀ ਸਾਰੇ ਆਪਾਂ ਕੁਛ ਤਾਂ ਕਰ ਲਈਏ ਕਿ ਇੱਕ ਮਿਹਣਾ ਹੀ ਲੈ ਕੇ ਜਾਣਾ ਆਪਾਂ ਹੁਣ। ਜਿੰਨਾ ਜਿੰਨਾ ਲਾਲਚ ਉਹਨੂੰ ਦਿੱਤਾ ਗਿਆ, ਹੁਣੇ ਮੈਨੂੰ ਕੱਲ ਗੱਲ ਕਰਦੇ ਪਏ ਸੀ ਭਾਈ ਸਾਹਿਬ ਦੇ, ਮਤਲਬ ਝੂਠ ਬੋਲਣ ਜਿੰਨਾ ਲਾਲਚ ਜਿਹੜਾ ਵਾ ਉਹਨਾਂ ਤੱਕ ਪਹੁੰਚਿਆ, ਆਫਰਾਂ ਪਹੁੰਚੀਆਂ ਨੇ, ਸੈਂਕੜੇ ਏਕੜ ਜ਼ਮੀਨ ਦੇ ਆਫਰ ਪਹੁੰਚੇ, ਕਈ ਕੁਛ ਉਹਨਾਂ ਨੂੰ ਆਫਰਾਂ ਹੋਣ ਡਈਆਂ ਵੀ ਤੂੰ ਥੱਲੇ ਆ ਜਾ। ਮੈਂ ਬੇਨਤੀ ਕਰਦਾ ਉਹਨਾਂ ਆਫਰਾਂ ਦੇਣ ਵਾਲਿਆਂ ਨੂੰ ਵੀ ਉਹ ਆਫਰਾਂ ਤੁਸੀਂ ਕੋਲ ਹੀ ਰੱਖ ਲਓ, ਸਾਨੂੰ ਕਾਨੂੰਨ ਬਣਾ ਦਿਓ ਭਾਈ, ਕਾਨੂੰਨ ਬਣਾ ਦਿਓ। ਇਹ ਤੁਸੀਂ ਉਹ ਵਾਅਦੇ ਕਰਕੇ ਹੀ ਸਰਕਾਰ ਬਣਾਈ ਸੀ, ਹੁਣ ਕਾਨੂੰਨ ਬਣਾ ਦਿਓ।
ਕੀ ਕਹੀਏ ਹੁਣ ਤੁਹਾਨੂੰ, ਰਾਜੇ ਬਣ ਗਏ ਹੋ ਨਾ ਤਾਂ ਰੱਬ ਨਾ ਬਣੋ। ਇਹ ਪੰਜਾਬੀ ਬੜੇ ਭੈੜੇ ਵੀ ਹੁੰਦੇ ਜੇ, ਜੇ ਕੁਰਸੀਆਂ ਤੇ ਬਿਠਾਉਣਾ ਜਾਣਦੇ ਨੇ ਤੇ ਫਿਰ ਲਾਹੁਣਾ ਵੀ ਜਾਣਦੇ ਆ। ਜੇ ਤੁਸੀਂ ਇਹ ਸੋਚਦੇ ਹੋ ਵੀ ਹੁਣ ਸਾਨੂੰ ਕੌਣ ਪੁੱਛ ਲੂਗਾ, ਹਨਾ, ਮੁੱਖ ਮੰਤਰੀ ਸਾਹਿਬ, ਉਦਣ ਜਿਹੜਾ ਚੌਵੀ ਤਰੀਕ ਦਾ ਜਿਸ ਢੰਗ ਨਾਲ ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦਿੱਤਿਆਂ ਬਗੈਰ ਹੀ ਉੱਥੋਂ ਲੰਘ ਗਏ, ਉਹ ਜਿਹੜੀ ਸਿਕਿਉਰਿਟੀ ਹੈ ਉਹ ਮੁੱਖ ਮੰਤਰੀ ਦੀ ਸਿਕਿਉਰਿਟੀ ਹੁੰਦੀ, ਉਹ ਤੁਹਾਡੀ ਭਗਵੰਤ ਮਾਨ ਦੀ ਸਿਕਿਉਰਿਟੀ ਨਹੀਂ ਹੈ। ਉਹ ਭਗਵੰਤ ਮਾਨ ਦੇ ਆਲੇ ਦੁਆਲੇ ਸਦਾ ਨਹੀਂ ਰਹਿਣੀ। ਜੇ ਤੁਸੀਂ ਇਹ ਸੋਚਦੇ ਹੋ ਵੀ ਸਾਨੂੰ ਕੌਣ ਪੁੱਛ ਲਏਗਾ ਤੇ ਅਸੀਂ ਲਾਗੋਂ ਦੀ ਚੁੱਪ ਕਰਕੇ ਲੰਘ ਜਾਂਗੇ, ਤਾਂ ਹੁਣ ਪੁੱਛਣ ਵਾਲੇ ਤਾਂ ਹੈਗੇ ਨੇ ਭਾਈ, ਤੇ ਪੰਜਾਬ ਦੀਆਂ ਗਲੀਆਂ ਮੁਹੱਲਿਆਂ ਦੇ ਵਿੱਚ ਤੁਹਾਨੂੰ ਫਿਰ ਪੁੱਛਣਗੇ। ਤੇ ਜੇ ਤੁਸੀਂ ਇਹ ਭਾਣਾ ਹੀ ਵਰਤਾਤਾ ਫੇਰ ਤਾਂ ਇਹ ਤੁਹਾਨੂੰ ਜੀਣ ਨਹੀਂ ਦੇਣਗੇ। ਜੇ ਤੁਸੀਂ ਉਹਨੂੰ ਸਿੰਘ ਦੀ ਹੁਣ ਬਲੀ ਲੈ ਲਈ, ਫੇਰ ਫੇਰ ਨਹੀਂ ਛੱਡਦੇ ਭਾਈ ਤੁਹਾਨੂੰ। ਫੇਰ ਤਾਂ ਮਤ ਸੋਚਿਓ ਕਿ ਤੁਹਾਡੇ ਗਲਾਂ 'ਚ ਫਿਰ ਹਾਰ ਪੈਣਗੇ। ਭਾਵੇਂ ਕੋਈ ਬੋਲੇ ਤੇ ਭਾਵੇਂ ਨਾ ਬੋਲੇ, ਹਰ ਪੰਜਾਬੀ ਦੇ ਦਿਲ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਹੋ ਰਹੀ ਬੇਅਦਬੀ ਦਾ ਦਰਦ ਹੈ। ਅਸੀਂ ਆਮ ਸੰਗਤਾਂ 'ਚ ਵਿਚਰਦੇ ਹਾਂ, ਦੇਖਦੇ ਹਾਂ, ਮਿਲਦੇ ਹਾਂ, ਹਰ ਕੋਈ ਪਰੇਸ਼ਾਨ ਹੈ ਤੇ ਤੁਹਾਡੀਆਂ ਇਹਨਾਂ ਹਰਕਤਾਂ ਤੋਂ ਹੋਰ ਪਰੇਸ਼ਾਨ ਆ ਵੀ ਤੁਸੀਂ ਕਰਦੇ ਕੀ ਪਏ ਹੋ। ਹੂੰ ਇੱਕ ਕਾਨੂੰਨ ਬਣਾਉਣ ਵਾਸਤੇ ਹੁਣ ਸਿਲੈਕਟ ਕਮੇਟੀ ਦੇ ਪੰਜ ਮਹੀਨੇ ਤਾਂ ਪੰਦਰਾਂ ਤਰੀਕ ਨੂੰ ਪੂਰੇ ਹੋ ਜਾਣੇ। ਤੇ ਮੁੱਖ ਮੰਤਰੀ ਸਾਹਿਬ, ਮੈਂ ਫਿਰ ਤੁਹਾਨੂੰ ਯਾਦ ਕਰਾ ਦੇਵਾਂ, ਵੈਸੇ ਤਾਂ ਤੁਹਾਡੀ ਬੜੇ ਸਲਾਹਕਾਰਾਂ ਦਾ ਬੜਾ ਵੱਡਾ ਇੱਕ ਗਰੁੱਪ ਹੁੰਦਾ ਹੈ, ਉਹ ਤੁਹਾਨੂੰ ਯਾਦ ਕਰਾਉਂਦਾ ਰਹਿੰਦਾ ਹੋਣਾ ਕਿ ਤੁਸੀਂ ਹਾਊਸ 'ਚ ਸਟੇਟਮੈਂਟ ਦਿੱਤੀ ਸੀ ਕਿ ਤਿੰਨ ਜਾਂ ਚਾਰ ਮਹੀਨੇ ਲਈ ਸਿਲੈਕਟ ਕਮੇਟੀ ਨੂੰ ਦੇ ਦਈਏ, ਤੇ ਤੁਸੀਂ ਲੀਡਰ ਆਫ ਹਾਊਸ ਦੇ ਰੂਪ ਦੇ ਵਿੱਚ ਉਹ ਸਟੇਟਮੈਂਟ ਦਿੱਤੀ ਸੀ, ਉਹ ਤੁਹਾਡੇ ਚਾਰ ਮਹੀਨੇ ਪੂਰੇ ਹੋ ਗਏ, ਹੁਣ ਤਾਂ ਪੰਜਵਾਂ ਵੀ ਪੂਰਾ ਹੋਣ ਜਾ ਰਿਹਾ। ਫਿਰ ਮੈਂ ਤੁਹਾਨੂੰ ਯਾਦ ਕਰਾਵਾਂਗਾ ਕਿ ਮਰਦਾਂ ਦੀ ਜ਼ੁਬਾਨ ਹੁੰਦੀ ਹੈ, ਜੇ ਕੋਈ ਜ਼ੁਬਾਨ ਦਿੱਤੀ ਹੈ ਤੇ ਉਹਦੇ ਉੱਤੇ ਖਰੇ ਉਤਰੋ, ਕਾਨੂੰਨ ਬਣਾ ਦਿਓ। ਕੇਜਰੀਵਾਲ ਸਾਹਿਬ, ਜਿੱਦਣ ਤੁਹਾਨੂੰ ਵੋਟਾਂ ਚਾਹੀਦੀਆਂ ਸੀ ਉਦਣ ਸਾਨੂੰ ਸਟੇਜ ਤੇ ਬੁਲਾ ਬੁਲਾ ਕੇ ਪ੍ਰੋਗਰਾਮ ਰੋਕ ਕੇ ਤੇ ਹੱਥ ਜੋੜ ਜੋੜ ਕਹਿੰਦੇ ਸੀ ਵੀ ਹਾਂ ਅਸੀਂ, ਸਾਡੀ ਸਰਕਾਰ ਆਏਗੀ, ਬੇਅਦਬੀਆਂ ਨਹੀਂ ਹੋਣਗੀਆਂ, ਅਸੀਂ ਐਸਾ ਕਾਨੂੰਨ ਲੈ ਕੇ ਆਵਾਂਗੇ, ਬੇਅਦਬੀਆਂ ਨਹੀਂ ਹੋਣਗੀਆਂ। ਹੁਣ ਤੁਸੀਂ ਜਾ ਕੇ ਗੁਜਰਾਤ ਉੱਥੇ ਭਾਸ਼ਣ ਦੇਈ ਜਾਂਦੇ ਹੋ। ਕੀ ਏਦਾਂ ਝੂਠ ਬੋਲ ਬੋਲ ਕੇ ਕੁਝ ਹੋ ਜਾਏਗਾ?
ਹੁਣ ਤੁਸੀਂ ਚਾਹੁੰਦੇ ਹੋ ਕਿ ਅਸੀਂ ਹੁਣ ਫਿਰ ਤੁਹਾਡੀ ਉੱਥੇ ਵੀ ਪਾਜ ਉਧੇੜੀਏ ਤੁਹਾਡੇ? ਇਹ ਤੁਹਾਡੀਆਂ ਗਰੰਟੀਆਂ ਫੋਕੀਆਂ ਹੀ ਨੇ। ਹੂੰ ਸਭ ਤੋਂ ਵੱਡਾ ਮੁੱਦਾ ਕਿਹੜਾ ਹੁੰਦਾ ਸੀ? ਤੁਸੀਂ ਆਪਣੀ ਪੁਰਾਣੀ ਵੀਡੀਓ ਕੋ ਖੋਲ ਕੇ ਵੇਖ ਲਓ। ਮੈਂ ਆ ਸਿੰਘਾਂ ਨੂੰ ਬੇਨਤੀ ਕਰਦਾ ਵੀ ਜੇ ਕੋਈ ਤੁਹਾਡਾ ਐਮਐਲਏ ਕੋਈ ਜਾਣਕਾਰ ਹੈ ਜਾਂ ਉਹਦੇ ਉਹਨੂੰ ਕਿਤੇ ਸ਼ੇਅਰ ਕਰ ਦਿਓ ਕੋਈ ਪੁਰਾਣੀਆਂ ਵੀਡੀਓ, ਜਦੋਂ ਏਅਰਪੋਰਟ ਤੋਂ <clears throat> ਨਿਕਲਦੇ ਹੁੰਦੇ ਸੀ, ਜਦੋਂ ਚੋਣ ਪ੍ਰਚਾਰ ਕਰਨ ਆਉਂਦੇ ਸੀ ਦਿੱਲੀੋਂ, ਤੇ ਸਭ ਤੋਂ ਪਹਿਲਾ ਮੁੱਦਾ ਹੀ ਬੇਅਦਬੀ ਦਾ ਹੁੰਦਾ ਸੀ। ਤੇ ਹੁਣ ਏਡੇ ਬੇਸ਼ਰਮ ਹੋ ਗਏ ਹੋ ਤੁਸੀਂ ਕਿ ਇੱਕ ਸਿੰਘ ਚੌਦਾਂ ਮਹੀਨਿਆਂ ਤੋਂ ਮਰਦਾ ਪਿਆ ਇੱਕ ਜੇਲ੍ਹ ਦੀ ਕਾਠ ਕਾਲ ਕੋਠੜੀ ਤੋਂ ਥੋੜੀ ਜਗ੍ਹਾ ਦੇ ਵਿੱਚ। ਜਦੋਂ ਮੈਂ ਵੀਰ ਨੂੰ ਕਿਹਾ ਨਾ ਵੀ ਮੈਨੂੰ ਕੋਈ ਫੋਟੋ ਖਿੱਚ ਕੇ ਭੇਜ ਦੇ ਹੁਣ ਦੀ, ਉੱਤੋਂ ਕਹਿੰਦਾ ਵੀ ਹਨੇਰਾ ਜਿਹਾ ਬੜਾ ਵਾ ਤੇ ਉੱਤੇ ਜਗ੍ਹਾ ਨਹੀਂ ਹੈਗੀ। ਛੇ ਫੁੱਟ ਬਾਈ ਦੋ ਫੁੱਟ ਦਾ ਉਹਦਾ ਸਰੀਰ ਆ ਭਾਈ ਗੁਰਜੀਤ ਸਿੰਘ ਖਾਲਸੇ ਦਾ, ਤੇ ਛੇ ਬਾਈ ਦੋ ਫੁੱਟ ਦੀ ਜਗ੍ਹਾ ਹੀ ਆ ਜਿੱਥੇ ਉਹ ਪਿਆ ਹੁੰਦਾ ਜਾਂ ਬਹਿੰਦਾ। ਦੂਜੇ ਪਾਸੇ ਤਾਂ ਹੋਰ ਥੋੜਾ ਬਹੁਤਾ ਸਾਜੋ ਸਮਾਨ ਕਈ ਕੁਝ ਪਿਆ। ਇੱਕ ਸਵਾਲ ਮੈਨੂੰ ਬੜਾ ਪੁੱਛਦੇ ਆ, ਜਦੋਂ ਪੁੱਛਦੇ ਆ ਚਲੋ ਉਤਸੁਕਤਾ ਹੁੰਦੀ ਆ, ਪਰ ਮੈਨੂੰ ਇੱਕ ਗੱਲ ਦੀ ਆਉਂਦੀ ਆ ਭਈ ਤੁਹਾਨੂੰ ਇਸ ਗੱਲ ਦਾ ਤਾਂ ਬੜਾ ਕਿ ਉਹ ਜੰਗਲ ਪਾਣੀ ਕਿੱਦਾਂ ਜਾਂਦਾ, ਕੀ ਕਰਦਾ ਹੈ। ਭਾਈ ਕਿਤੇ ਸਾਡੀ ਆਵਾਜ਼ 'ਚ ਆਵਾਜ਼ ਹੀ ਰਲਾ ਦਿਓ, ਕਿਤੇ ਸਰਕਾਰ ਨੂੰ ਪੁੱਛ ਲਓ। ਹਾਂ, ਕੱਲ ਮੈਂ ਇੱਥੇ ਇੱਕ ਪ੍ਰੋਗਰਾਮ ਦੇ ਵਿੱਚ ਪਰਸੋਂ ਬੋਲਿਆ ਸੀ ਤੇ ਕੁਝ ਸਿੰਘ ਉਹ ਕਹਿੰਦੇ ਵੀ ਅਸੀਂ ਆਪਣੀ ਨਕੋਦਰ ਦੀ ਸਾਡੀ ਉਹ ਬੀਬੀ ਐਮਐਲਏ ਜਿਹੜੀ ਉਹਨੂੰ ਪੁੱਛਾਂਗੇ। ਭਾਈ ਪੁੱਛੋ ਤਾਂ ਸਹੀ, ਇਹਨਾਂ ਕਾਹਦਾ ਡਰ, ਇਹਨਾਂ ਕਾਹਦਾ ਡਰੀ ਜਾਂਦੇ ਗੁਰੂ ਦੇ ਵਾਸਤੇ। ਹੁਣ ਹੁਣ ਯਾਦ ਆਪਾਂ ਕਿਹਨਾਂ ਨੂੰ ਕਰਨਾ ਆਉਂਦੇ ਆ ਪੰਦਰਾਂ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਸੀ ਕਿੰਨੇ ਯੋਧਿਆਂ ਨੂੰ ਯਾਦ ਕਰਨਾ ਹੈ। ਬਾਬਾ ਫਤਿਹ ਸਿੰਘ ਨੂੰ ਯਾਦ ਕਰਕੇ ਜਦੋਂ ਕੋਈ ਲਾਗੇ ਆਉਂਦਾ ਵਾ, ਕੋਈ ਝਾੜੂ ਪਾਰਟੀ ਦਾ ਕੋਈ ਲੀਡਰ ਆਉਂਦਾ ਤੇ ਉਹਨੂੰ ਪੁੱਛੋ ਤਾਂ ਸਹੀ ਭਾਈ ਉਹ ਕਾਨੂੰਨ ਕਿੱਥੇ ਜੇ ਆ। ਖਾਸ ਤੌਰ ਤੇ ਜੇ ਕੋਈ ਇਹਨਾਂ ਸ਼ਹੀਦੀ ਸਮਾਗਮਾਂ ਚ ਆਉਂਦਾ ਨਾ, ਉਹ ਫਤਿਹਗੜ੍ਹ ਸਾਹਿਬ ਆਉਂਦਾ, ਸ਼੍ਰੀ ਅਨੰਦਪੁਰ ਸਾਹਿਬ ਆਉਂਦਾ, ਤੇ ਜੇ ਤੁਹਾਡੇ ਲਾਗੇ ਆਣ ਕੇ ਖੜੋਂਦਾ ਜਾਂ ਤੁਹਾਡੇ ਲਾਗੇ ਦੀ ਲੰਘਦਾ ਤੇ ਉਹਨੂੰ ਪੁੱਛੋ ਤਾਂ ਸਹੀ ਕਿ ਮੰਤਰੀ ਸਾਹਿਬ, ਐਮਐਲਏ ਸਾਹਿਬ, ਉਹ ਕਾਨੂੰਨ ਕਿੱਥੇ ਹੈ? ਕਿ ਗੁਰੂ ਦੀ ਸ਼ਾਨ ਦੇ ਵਾਸਤੇ ਕਾਨੂੰਨ ਸਭ ਤੋਂ ਪਹਿਲੋਂ ਬਣਨਾ ਚਾਹੀਦਾ ਸੀ ਕਿ ਨਹੀਂ? ਕੀ ਇਹ ਕਾਨੂੰਨ ਦੋ ਹਜ਼ਾਰ ਬਾਈ ਦੇ ਵਿੱਚ ਨਹੀਂ ਸੀ ਬਣ ਜਾਣਾ ਚਾਹੀਦਾ? ਮਾਰਚ ਦੀ ਜਦੋਂ ਤੁਹਾਨੂੰ ਸਰਕਾਰ ਮਿਲੀ ਸੀ, ਮੈਨੂੰ ਲੱਗਦਾ ਵੱਧ ਤੋਂ ਵੱਧ ਮਹੀਨਾ ਲੱਗਣਾ ਚਾਹੀਦਾ ਸੀ। ਦੋ ਹਜ਼ਾਰ ਬਾਈ ਦੀ ਵਿਸਾਖੀ ਨੂੰ ਤੁਸੀਂ ਇਹ ਕਾਨੂੰਨ ਬਣਾਉਂਦੇ ਨੇ, ਫੇਰ ਤੁਹਾਡੀ ਸ਼ੋਭਾ ਹੋਣੀ ਸੀ। ਹੁਣ ਤਾਂ ਤੁਸੀਂ ਮੰਗ ਹੀ ਪੂਰੀ ਕਰ ਦਿਓ, ਇਹ ਮੰਗ ਪੂਰੀ ਕਰ ਦਿਓ ਸਾਡੀ। ਸਾਡਾ ਭਰਾ ਇਸ ਵੇਲੇ ਉੱਤੇ ਬੇਹੋਸ਼ ਹੋਇਆ ਪਿਆ।
ਦਿਨ ਵੇਲੇ ਦਾ ਬੇਹੋਸ਼ ਪਿਆ ਵਾ, ਅਜੇ ਵੀ ਉੱਤੇ ਬੇਹੋਸ਼ ਪਿਆ। ਸਾਡਾ ਸਾਡੀ ਖਾਮੋਸ਼ੀ, ਸਾਡੀ ਇਹ ਦੱਬੀ ਹੋਈ ਆਵਾਜ਼ ਜਿਹੜੀ ਹੈ ਨਾ, ਇਹਦਾ ਦਰਦ ਸਮਝ ਲਓ। ਪੰਜਾਬ ਦੇ ਰਾਜਿਓ, ਸਾਡਾ ਇਹ ਦਰਦ ਸਮਝ ਲਓ। ਤੁਹਾਨੂੰ ਬੇਨਤੀ ਕਰਦੇ ਹਾਂ, ਕਰ ਲਓ ਕੁਛ ਜੋ ਕਰਨ ਦੀ ਤੁਹਾਨੂੰ ਅਖਤਿਆਰ ਹੈ। ਮੈਂ ਫੇਰ ਬਾਰ-ਬਾਰ ਕਈ ਵਾਰੀ ਇਹ ਗੱਲ ਕਰ ਚੁੱਕਾ ਪਿਛਲੇ ਇੱਕ ਸਾਲ ਦੇ ਵਿੱਚ ਕਿ ਇੱਕ ਗੁਰੂ ਘਰ ਦੇ ਵਿੱਚ ਲੱਖਾਂ ਸੰਗਤਾਂ ਇਕੱਠੀਆਂ ਹੋਈਆਂ ਹੋਣ, ਉਹ ਲੱਖਾਂ ਸੰਗਤਾਂ ਚਾਹੁੰਦਿਆਂ ਹੋਇਆਂ ਵੀ ਉਹ ਕਾਨੂੰਨ ਨਹੀਂ ਬਣਾ ਸਕਦੀਆਂ, ਉਹ ਸਿਰਫ ਤੁਸੀਂ ਐਮ ਐਲ ਏ ਜਿਹੜੇ ਹੋ ਉਹ ਬਣਾ ਸਕਦੇ ਹੋ। ਤੇ ਤੁਸੀਂ ਫਿਰ ਹੁਣ ਪੱਗਾਂ ਵਾਲੇ ਇੰਨੇ ਇਕੱਠੇ ਹੋਏ ਹੋ ਤੇ ਆਪਣੇ ਗੁਰੂ ਲਈ ਕਾਨੂੰਨ ਨਹੀਂ ਬਣਾਉਣ ਜੋਗੇ। ਇਹਦੋਂ ਵੱਡੀ ਸ਼ਰਮ ਵਾਲੀ ਗੱਲ ਕੀ ਹੋਏਗੀ ਜੇ ਆਪਾਂ ਪੰਜਾਬ ਦੇ ਵਿੱਚ ਹੂੰ ਜਿੱਥੇ ਸਿੱਖੀ ਪ੍ਰਗਟ ਹੋਈ, ਜਿੱਥੇ ਸਿੱਖੀ ਵਧੀ ਫੁੱਲੀ, ਜਿੱਥੇ ਕਿੱਡੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਸੱਚੇ ਪਾਤਸ਼ਾਹ ਨੇ ਦਿੱਤੀਆਂ, ਸਰਬੰਸ ਵਾਰ ਦਿੱਤਾ ਮੇਰੇ ਬਾਜਾਂ ਵਾਲੇ ਪਿਤਾ ਨੇ, ਤੇ ਉਸ ਧਰਤੀ ਤੇ ਉਸ ਬਾਜਾਂ ਵਾਲੇ ਪਿਤਾ ਦੀ ਸ਼ਾਨ ਦੇ ਵਾਸਤੇ ਇੱਕ ਕਾਨੂੰਨ ਨਹੀਂ ਤੁਸੀਂ ਬਣਾਉਣ ਜੋਗੇ ਭਾਈ। ਇਹਦੋਂ ਵੱਡੀ ਹੋਰ ਨਮੋਸ਼ੀ ਵਾਲੀ ਗੱਲ ਕੀ ਹੋਏਗੀ? ਮੈਂ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਜਿਹੜੇ ਵੀ ਸੁਣਦੇ ਪਏ ਹੋ ਇਸ ਵੇਲੇ, ਭਾਈ ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਕੋ ਤੋਰੋ, ਕੋਈ ਚੰਗੀ ਗੱਲ ਨੂੰ ਅੱਗੇ ਪਹੁੰਚਾਇਆ ਕਰੀਏ। ਸੁਣਨ ਚ ਤਾਂ ਬੜਾ ਆਉਂਦਾ, ਸੋਸ਼ਲ ਮੀਡੀਆ ਦੀ ਬੜੀ ਵੱਡੀ ਤਾਕਤ ਹੈ, ਬੜੀ ਵੱਡੀ ਤਾਕਤ ਹੈ, ਪਰ ਇਸ ਮੋਰਚੇ ਦੇ ਮਸਲੇ 'ਚ ਓਡੀ ਵੱਡੀ ਅਜੇ ਸਿੱਧ ਨਹੀਂ ਹੋਈ। ਠੀਕ ਹੈ, ਜਿੰਨਾ ਕੁ ਵੀ ਅਸੀਂ ਮੋਰਚਾ ਅੱਗੇ ਵਧੇ ਹਾਂ, ਉਹ ਸੋਸ਼ਲ ਮੀਡੀਆ ਦਾ ਕਰਕੇ ਹੀ ਵੱਧ ਪਾਏ ਆ। ਕੁਛ ਚੈਨਲ ਜਿਹੜੇ ਜਿਹੜੇ ਖਾਸ ਤੌਰ ਤੇ ਜਗਦੀਪ ਸਿੰਘ ਥਲੀ ਵਰਗੇ ਵੀਰ, ਹੋਰ ਵੀ ਕਈ ਜਿਹੜੇ ਸਮਾਣੇ ਮੋਰਚੇ ਤੇ ਸਮੇਂ-ਸਮੇਂ ਤੇ ਪਹੁੰਚਦੇ ਨੇ, ਅਸੀਂ ਸਾਰਿਆਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਇੱਕ ਮੈਂ ਬੇਨਤੀ ਅਖੀਰ 'ਚ ਫਿਰ ਕਰਦਾ ਚਾਹਾਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਦੇਖੋ ਤੁਸੀਂ ਸਾਰੇ ਹੀ ਸਿਆਣੇ ਹੋ, ਸਾਰੇ ਆਗੂ ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਹੋਰ ਲਾ ਲਓ ਫੂਲ ਸਾਹਿਬ, ਕਿਹੜੇ ਕਿਹੜੇ ਸਿਆਣੇ ਆਗੂ ਨੇ।
ਭਾਈ ਗੁਰੂ ਦੇ ਵਾਸਤੇ ਜੇ ਸਾਡਾ ਇੱਕ ਦਿਨ ਵੀ ਕੱਢਿਆ, ਜੇ ਕੁਝ ਕਰ ਸਕਦਾ ਤੇ ਉਹ ਦਿਨ ਕੱਢ ਹੀ ਲਈਏ ਆਪਾਂ ਇੱਕ ਦਿਨ, ਤਾਂ ਫਿਰ ਸਰਕਾਰ ਨੂੰ ਪੁੱਛ ਲਈਏ ਨਾ ਵੀ ਸਰਕਾਰ ਇਹ ਕੀ ਗੱਲ ਗੁਰੂ ਲਈ ਕਾਨੂੰਨ ਕਿਉਂ ਨਹੀਂ ਬਣਾਉਂਦੀ। ਤੁਹਾਡਾ ਸਾਥ ਸਾਨੂੰ ਚਾਹੀਦਾ ਭਾਈ ਸਿੰਘੋ, ਤੁਹਾਡਾ ਸਾਥ ਚਾਹੀਦਾ। ਨਿਹੰਗ ਸਿੰਘੋ, ਤੁਹਾਡਾ ਸਾਥ ਚਾਹੀਦਾ। ਗੱਤਕੇ ਦਲ ਵਾਲਿਓ, ਤੁਹਾਡਾ ਸਾਥ ਚਾਹੀਦਾ। ਕੀਰਤਨੀ ਜਥੇ ਵਾਲਿਓ, ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵਾਲਿਓ, ਕਲਗੀਧਰ ਸੇਵਕ ਜਥੇ ਵਾਲਿਓ, ਸ੍ਰੀ ਗੁਰੂ ਸਿੰਘ ਸਭਾ ਵਾਲਿਓ, ਗੁਰੂ ਘਰ ਦੇ ਪ੍ਰਬੰਧਕੋ, ਪ੍ਰਧਾਨੋ, ਇੱਕ ਜਿਸ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਸਤੇ ਸੰਘਰਸ਼ ਚੱਲ ਰਿਹਾ, ਉਹ ਆਪਣੇ ਸਾਰਿਆਂ ਦੇ ਓਨੇ ਹੀ ਗੁਰੂ ਨੇ ਜਿੰਨੇ ਉਸ ਭਾਈ ਗੁਰਜੀਤ ਸਿੰਘ ਖਾਲਸਾ ਦੇ ਨੇ। ਭਾਈ ਸਾਥ ਦਿਓ। ਕੱਲ੍ਹ ਅਸੀਂ ਤੁਹਾਨੂੰ ਅਗਲਾ ਪ੍ਰੋਗਰਾਮ ਦਵਾਂਗੇ। ਸਾਰੇ ਅਰਦਾਸ ਕਰੀਏ ਕਿ ਇੱਕ ਇੱਕ ਚੌਪਈ ਸਾਹਿਬ ਦਾ ਪਾਠ ਉਹ ਸਿੰਘ ਦੇ ਵਾਸਤੇ ਕਰੋ ਕਿ ਉਹ ਜਿਉਂਦਾ ਜਾਗਦਾ ਮੋਰਚਾ ਫਤਿਹ ਕਰਕੇ ਥੱਲੇ ਆਵੇ। ਆਪਣਾ ਆਪਣਾ ਹਿੱਸਾ ਪਾਈਏ। ਜਿਹੜੇ ਹੋਰ ਕੁਝ ਨਹੀਂ ਕਰ ਸਕਦੇ ਉਹ ਇੰਨਾ ਤਾਂ ਜ਼ਰੂਰ ਕਰੋ, ਚੌਪਈ ਸਾਹਿਬ ਦਾ ਪਾਠ ਤਾਂ ਕਰੋ, ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰੋ। ਤੇ ਜਿਹੜੇ ਬੋਲ ਸਕਦੇ ਨੇ ਉਹ ਬੋਲੋ, ਜਿਹੜੇ ਉਹ ਬੋਲ ਨਹੀਂ ਸਕਦੇ ਸਾਡੇ ਵਰਗੇ ਗਰੀਬਾਂ ਦੀ ਕੋਈ ਪੋਸਟ ਹੀ ਸ਼ੇਅਰ ਕਰ ਦਿਓ ਅੱਗੇ, ਕਿਸੇ ਸੁਣਨ ਵਾਲੇ ਤੱਕ ਪਹੁੰਚ ਜਾਏ। ਜਿਹੜੇ ਚੈਨਲਾਂ ਵਾਲੇ ਹੋ ਉਹ ਸਾਡੀ ਆਵਾਜ਼ ਨੂੰ ਉੱਚਿਆਂ ਕਰ ਦਿਓ ਭਾਈ। ਬਲੌਗਰਸ ਹੈਗੇ ਨੇ ਬੜੇ ਬੜੇ, ਐਸੇ ਐਸੀਆਂ ਹਸਤੀਆਂ ਨੇ ਇਕੱਲੇ ਇਕੱਲੇ ਜਿਹਨੂੰ ਮਿਲੀਅਨ ਮਿਲੀਅਨ ਫਾਲੋਅਰਸ ਨੇ। ਭਾਈ ਉਹ ਸਿੰਗਰ ਨਹੀਂ ਸਾਨੂੰ ਕੋਈ ਮਿਲਿਆ ਭਾਈ ਪਿਛਲੇ ਚੌਦਾਂ ਮਹੀਨਿਆਂ ਤੋਂ, ਬਾਕੀ ਤਾਂ ਫੇਰ ਵੀ ਕੋਈ ਨਾ ਕੋਈ ਆ ਹੀ ਗਏ ਆ, ਸਿੰਗਰਾਂ ਦੇ ਵਿੱਚੋਂ ਨਹੀਂ ਕੋਈ। ਆ ਜਾਓ ਭਾਈ, ਤੁਹਾਨੂੰ ਵੀ ਉਡੀਕਦੇ ਆ। ਕੁਝ ਸਿੰਗਰ ਵੀਰ ਮਿਲੇ ਜ਼ਰੂਰ ਸਨ ਜਦੋਂ ਅਮਿਤੋਜ ਮਾਨ ਜੀ ਦੇ ਮਾਤਾ ਜੀ ਦੇ ਭੋਗ ਤੇ ਗਏ ਸਨ, ਪਰ ਮੈਂ ਉਹਨਾਂ ਨੂੰ ਕਿਸੇ ਦਾ ਏਦਾਂ ਨਾਂ ਨਹੀਂ ਲੈਣਾ ਚਾਹੁੰਦਾ, ਪਰ ਉਹਨਾਂ ਨੂੰ ਯਾਦ ਦਿਵਾਉਣਾ ਚਾਹੁੰਦਾ ਭਈ ਆਓ ਗੁਰੂ ਲਈ ਆਵਾਜ਼ ਬੁਲੰਦ ਕਰੀਏ, ਇੱਕ ਕਾਨੂੰਨ ਬਣਾ ਲਈਏ। ਜਿਹੜੇ ਦੋਖੀ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਨੇ, ਜਿਹਦੇ ਵਿੱਚ ਬਹੁਤ ਹੱਦ ਤੱਕ ਕਾਮਯਾਬ ਵੀ ਹੋ ਰਹੇ ਨੇ, ਲਗਾਤਾਰ ਗੁਰੂ ਸਾਹਿਬ ਦੇ ਉੱਤੇ ਹੱਲੇ ਹੋ ਰਹੇ ਨੇ, ਅਟੈਕ ਹੋ ਰਹੇ ਨੇ, ਤੇ ਆਪਾਂ ਘੱਟੋ ਘੱਟ ਕਾਨੂੰਨ ਤਾਂ ਬਣਵਾ ਲਈਏ, ਬਾਕੀ ਗੱਲਾਂ ਤੇ ਚਲੋ ਆਪਾਂ ਬਾਅਦ ਚ ਕਰਾਂਗੇ। ਸੋ ਬੇਨਤੀ ਪ੍ਰਵਾਨ ਕਰਿਓ ਭਾਈ। ਮੈਂ ਥੋੜੀ ਵੀਡੀਓ ਲੰਬੀ ਹੋ ਗਈ ਹੈ, ਮੈਂ ਸੋਚਦਾ ਸੀ ਸ਼ਾਇਦ ਕੋਈ ਸਾਡੇ ਏਜੰਸੀਆਂ ਵਾਲੇ ਵੀ ਦੇਖਦੇ ਹੋਣੇ ਨੇ, ਕੋਈ ਸਰਕਾਰ ਵਾਲੇ ਵੀ ਦੇਖਦੇ ਹੋਣੇ ਨੇ, ਕੋਈ ਕਿਸੇ ਨੂੰ ਸ਼ੇਅਰ ਹੀ ਕਰ ਦੇਣਾ ਭਾਈ। ਕੋਈ ਭਗਵੰਤ ਮਾਨ ਸਾਹਿਬ ਨੂੰ ਟੈਗ ਕਰ ਦਿਓ ਭਾਈ, ਸ਼ੇਅਰ ਕਰ ਦਿਓ ਜਾਂ ਇਹਨੂੰ ਡਾਊਨਲੋਡ ਕਰਕੇ ਉਹਨਾਂ ਨੂੰ ਭੇਜ ਦਿਓ। ਕੁਝ ਤਾਂ ਕਰ ਲਓ, ਆਪਣਾ ਹਿੱਸਾ ਪਾ ਲਓ ਗੁਰੂ ਦੀ ਸ਼ਾਨ ਦੇ ਵਾਸਤੇ। ਇਹ ਵੀ ਤਾਂ ਇੱਕ ਜੰਗ ਹੈ।
ਗੁਰੂ ਦੀ ਸ਼ਾਨ ਦੇ ਵਾਸਤੇ ਲੜੀ ਜਾ ਰਹੀ ਇਸ ਜੰਗ ਦੇ ਵਿੱਚ ਤੁਸੀਂ ਵੀ ਤਾਂ ਆਪਣਾ ਹਿੱਸਾ ਪਾਓ। ਜੇ ਸਹਿਮਤ ਹੋ ਤਾਂ ਆਓ ਇੱਕ ਜੈਕਾਰਾ ਬੁਲਾ ਕੇ ਤੇ ਅੱਜ ਦੀ ਵਿਚਾਰ ਨੂੰ ਸਮਾਪਤੀ ਵੱਲ ਲੈ ਕੇ ਚੱਲੀਏ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।